ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਅੰਗਦ ਦੇਵ ਜੀ ਦੁਆਰਾ ਭਾਈ ਬਾਲਾ ਜੀ ਤੋਂ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਮੰਗਵਾਉਣਾ, ਇਸ ਦਾ ਪਹਿਲਾ ਭਾਗ ਆਪ ਜੀ ਸੁਣ ਚੁੱਕੇ ਹੋ। ਅੱਜ ਮੈਂ ਆਪ ਜੀ ਨੂੰ ਇਸ ਦਾ ਦੂਸਰਾ ਅਗਲਾ ਭਾਗ ਸੁਣਾਉਣ ਲੱਗਾ ਹਾਂ। ਇਹ ਜੋ ਕਥਾ ਹੈ, ਭਾਈ ਸੰਤੋਖ ਸਿੰਘ ਜੀ ਨੇ ਆਪਣੇ ਸੂਰਜ ਪ੍ਰਕਾਸ਼ ਗ੍ਰੰਥ ਵਿੱਚ ਲਿਖੀ ਹੋਈ ਹੈ। ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲਾ ਜੀ ਅਤੇ ਭਾਈ ਲਾਲਾ ਪੰਨੂ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਲੈਣ ਵਾਸਤੇ ਨਨਕਾਣਾ ਸਾਹਿਬ ਭੇਜ ਦਿੱਤਾ। ਕਹਿੰਦੇ ਨੇ ਸਫ਼ਰ ਬਹੁਤ ਲੰਬਾ ਸੀ। ਖਡੂਰ ਸਾਹਿਬ ਦੀ ਧਰਤੀ ਤੋਂ ਨਨਕਾਣਾ ਸਾਹਿਬ ਜੀ ਤੱਕ ਇਸ ਦਾ ਸਫ਼ਰ ਬਹੁਤ ਲੰਬਾ ਸੀ। ਭਾਈ ਬਾਲਾ ਜੀ ਅਤੇ ਭਾਈ ਲਾਲਾ ਪੰਨੂ ਜੀ ਨੇ ਕੀ ਕੀਤਾ? ਇਹਨਾਂ ਨੇ ਇੱਕ ਦੂਸਰੇ ਨੂੰ ਗੁਰੂ ਘਰ ਦੀਆਂ ਗੱਲਾਂ ਸੁਣਾਉਣੀਆਂ ਸ਼ੁਰੂ ਕੀਤੀਆਂ, ਗੁਰੂ ਘਰ ਦੀਆਂ ਕਥਾ ਸੁਣਾਉਣੀਆਂ ਸ਼ੁਰੂ ਕੀਤੀਆਂ ਅਤੇ ਇੱਕ ਦੂਜੇ ਨੂੰ ਕਥਾ ਸੁਣਾਉਂਦੇ ਗਏ ਤੇ ਕਿਹੜੇ ਵੇਲੇ ਨਨਕਾਣਾ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਏ, ਪਤਾ ਹੀ ਨਹੀਂ ਚੱਲਿਆ। ਦੋਹਾਂ ਦਾ ਸਫ਼ਰ ਬੜੀ ਆਸਾਨੀ ਨਾਲ ਤੈਅ ਹੋ ਗਿਆ, ਇਹਨਾਂ ਨੂੰ ਪਤਾ ਹੀ ਨਹੀਂ ਚੱਲਿਆ। ਸਭ ਤੋਂ ਪਹਿਲਾਂ ਭਾਈ ਬਾਲਾ ਜੀ ਆਪਣੇ ਘਰੇ ਗਏ, ਘਰ ਦੇ ਮੈਂਬਰਾਂ ਨੂੰ ਮਿਲੇ, ਨਮਸਕਾਰ ਕੀਤੀ, ਹਾਲ ਚਾਲ ਪੁੱਛਿਆ, ਆਰਾਮ ਕੀਤਾ ਤੇ ਸਵੇਰੇ ਫਿਰ ਭਾਈ ਬਾਲਾ ਜੀ ਤੇ ਭਾਈ ਲਾਲਾ ਪੰਨੂ ਜੀ ਚਾਚਾ ਲਾਲੂ ਦੇ ਘਰ ਪਹੁੰਚ ਗਏ। ਚਾਚਾ ਲਾਲੂ ਜੀ ਗੁਰੂ ਨਾਨਕ ਸਾਹਿਬ ਜੀ ਦੇ ਸਕੇ ਚਾਚਾ ਸੀ ਤੇ ਪਿਤਾ ਕਲਿਆਣ ਦਾਸ ਜੀ ਦੇ ਛੋਟੇ ਭਰਾ ਸੀ। ਤੇ ਦੋਹਾਂ ਨੇ ਜਾ ਕੇ ਚਾਚਾ ਲਾਲੂ ਜੀ ਨੂੰ ਨਮਸਕਾਰ ਕੀਤੀ। ਚਾਚਾ ਲਾਲੂ ਜੀ ਦੀ ਜੋ ਉਮਰ ਸੀ, ਉਹ 100 ਸਾਲ ਦੇ ਕਰੀਬ ਹੋ ਚੁੱਕੀ ਸੀ, ਬਜ਼ੁਰਗ ਹੋ ਚੁੱਕੇ ਸੀ, ਬਿਰਧ ਅਵਸਥਾ ਵਿੱਚ ਆ ਚੁੱਕੇ ਸੀ। ਤਾਂ ਭਾਈ ਬਾਲਾ ਜੀ ਨੇ ਚਾਚਾ ਲਾਲੂ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਹੇ ਚਾਚਾ ਲਾਲੂ ਜੀ, ਅਸੀਂ ਖਡੂਰ ਸਾਹਿਬ ਦੀ ਧਰਤੀ ਤੋਂ ਆਏ ਹਾਂ ਤੇ ਦੂਸਰੇ ਪਾਤਸ਼ਾਹ ਗੁਰੂ ਅੰਗਦ ਸਾਹਿਬ ਜੀ, ਜੋ ਕਿ ਇਸ ਵੇਲੇ ਗੁਰੂ ਨਾਨਕ ਸਾਹਿਬ ਜੀ ਦੀ ਗੁਰਗੱਦੀ ਤੇ ਵਿਰਾਜਮਾਨ ਹਨ, ਉਹਨਾਂ ਨੇ ਆਪ ਜੀ ਕੋਲੋਂ ਸਾਨੂੰ ਭੇਜਿਆ ਹੈ। ਕਿਰਪਾ ਕਰਕੇ ਤੁਸੀਂ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਦੇ ਦਿਓ।
ਕਿਉਂਕਿ ਪਿਤਾ ਕਲਿਆਣ ਦਾਸ ਜੀ ਹੁਣ ਸਵਰਗ ਸਿਧਾਰ ਚੁੱਕੇ ਹਨ, ਉਹ ਇਸ ਧਰਤੀ ਤੇ ਨਹੀਂ ਹਨ। ਉਹ ਜਨਮ ਪੱਤਰੀ ਘਰੇ ਹੀ ਪਈ ਹੋਵੇਗੀ। ਕਿਰਪਾ ਕਰਕੇ ਤੁਸੀਂ ਸਾਨੂੰ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਲੱਭ ਕੇ ਦੇ ਦਿਓ। ਕਹਿੰਦੇ ਨੇ ਉਸ ਸਮੇਂ ਚਾਚਾ ਲਾਲੂ ਜੀ ਬਹੁਤ ਹੀ ਜ਼ਿਆਦਾ ਗੁੱਸੇ ਵਿੱਚ ਸੀ। ਉਹਨਾਂ ਦੇ ਗੁੱਸੇ ਦਾ ਕਾਰਨ ਇਹ ਸੀ ਕਿ ਗੁਰੂ ਨਾਨਕ ਸਾਹਿਬ ਜੀ ਨੇ ਗੁਰਗੱਦੀ ਆਪਣੇ ਵੱਡੇ ਪੁੱਤਰ ਸ਼੍ਰੀ ਚੰਦ ਨੂੰ ਨਹੀਂ ਦਿੱਤੀ ਸੀ, ਸਗੋਂ ਗੁਰੂ ਅੰਗਦ ਸਾਹਿਬ ਜੀ ਨੂੰ ਦਿੱਤੀ ਸੀ। ਉਹਨਾਂ ਦੀ ਨਾਰਾਜ਼ਗੀ ਦਾ ਇਹੀ ਕਾਰਨ ਸੀ। ਇਸ ਕਰਕੇ ਚਾਚਾ ਲਾਲੂ ਜੀ ਗੁੱਸੇ ਵਿੱਚ ਭਾਈ ਬਾਲਾ ਜੀ ਨੂੰ ਕਹਿਣ ਲੱਗੇ ਕਿ ਤੁਸੀਂ ਇੱਥੋਂ ਚਲੇ ਜਾਓ, ਮੈਨੂੰ ਨਹੀਂ ਪਤਾ ਉਹ ਜਨਮ ਪੱਤਰੀ ਕਿੱਥੇ ਹੈ, ਤੁਸੀਂ ਮੇਰੇ ਘਰੋਂ ਨਿਕਲ ਜਾਓ। ਗੁੱਸੇ ਵਿੱਚ ਕਿਹਾ, ਕਿਉਂਕਿ ਚਾਚਾ ਲਾਲੂ ਜੀ ਨੂੰ ਇਸ ਗੱਲ ਦਾ ਗੁੱਸਾ ਸੀ। ਫਿਰ ਭਾਈ ਬਾਲਾ ਜੀ ਨੇ ਚਾਚਾ ਲਾਲੂ ਜੀ ਨੂੰ ਬੜੀ ਹੀ ਨਿਮਰਤਾ ਨਾਲ, ਪਿਆਰ ਨਾਲ ਬੇਨਤੀ ਕੀਤੀ ਅਤੇ ਸਮਝਾਇਆ। ਚਾਚਾ ਲਾਲੂ ਜੀ ਫਿਰ ਭਾਈ ਬਾਲਾ ਜੀ ਨੂੰ ਕਹਿਣ ਲੱਗੇ ਕਿ ਹੇ ਭਾਈ ਬਾਲਾ ਜੀ, ਤੁਸੀਂ ਗੁਰੂ ਨਾਨਕ ਸਾਹਿਬ ਜੀ ਤੋਂ 3 ਸਾਲ ਵੱਡੇ ਹੋ। ਤੁਸੀਂ ਆਪਣੀ ਅੱਧੇ ਤੋਂ ਜ਼ਿਆਦਾ ਉਮਰ ਉਹਨਾਂ ਨਾਲ ਬਿਤਾਈ ਹੈ, ਤੁਸੀਂ ਉਹਨਾਂ ਨਾਲ ਰਹੇ ਹੋ। ਤੁਸੀਂ ਮੈਨੂੰ ਇੱਕ ਗੱਲ ਸੱਚੋ ਸੱਚ ਦੱਸੋ ਕਿ ਗੁਰੂ ਨਾਨਕ ਸਾਹਿਬ ਜੀ ਨੇ ਗੁਰਗੱਦੀ ਪੁੱਤਰਾਂ ਨੂੰ ਨਾ ਦੇ ਕੇ ਸਗੋਂ ਗੁਰੂ ਅੰਗਦ ਸਾਹਿਬ ਜੀ ਨੂੰ ਦੇ ਕੇ ਕੀ ਇਹ ਚੰਗਾ ਕੰਮ ਕੀਤਾ ਹੈ? ਕੀ ਇਹ ਉਹਨਾਂ ਵਾਸਤੇ ਚੰਗੀ ਗੱਲ ਹੈ? ਤਾਂ ਭਾਈ ਬਾਲਾ ਜੀ ਨੇ ਚਾਚਾ ਲਾਲੂ ਜੀ ਨੂੰ ਬੜੇ ਪਿਆਰ ਨਾਲ ਉਹਨਾਂ ਨੇ ਇਸ ਗੱਲ ਦਾ ਉੱਤਰ ਦਿੱਤਾ ਅਤੇ ਸਮਝਾਇਆ ਕਿ ਗੁਰੂ ਨਾਨਕ ਸਾਹਿਬ ਜੀ ਦੀ ਗੁਰਗੱਦੀ ਤੇ ਸਿਰਫ ਗੁਰੂ ਅੰਗਦ ਸਾਹਿਬ ਜੀ ਦਾ ਹੱਕ ਸੀ, ਕਿਉਂਕਿ ਗੁਰੂ ਅੰਗਦ ਸਾਹਿਬ ਜੀ ਗੁਰੂ ਨਾਨਕ ਸਾਹਿਬ ਜੀ ਦੀ ਹਰ ਪ੍ਰੀਖਿਆ ਤੋਂ ਪਾਸ ਹੋਏ ਸੀ। ਉਹਨਾਂ ਨੇ ਕਠਿਨ ਤੋਂ ਕਠਿਨ ਪ੍ਰੀਖਿਆ ਦਿੱਤੀ ਸੀ ਅਤੇ ਪ੍ਰੀਖਿਆ ਵਿੱਚ ਖਰੇ ਉਤਰੇ ਸੀ। ਇਸ ਕਰਕੇ ਹੱਕ ਉਹਨਾਂ ਦਾ ਸੀ, ਪੁੱਤਰਾਂ ਦਾ ਹੱਕ ਨਹੀਂ ਸੀ, ਕਿਉਂਕਿ ਪੁੱਤਰ ਕਿਸੇ ਵੀ ਪ੍ਰੀਖਿਆ ਵਿੱਚ ਪਾਸ ਨਹੀਂ ਹੋ ਸਕੇ ਸੀ। ਇਸ ਕਰਕੇ ਗੱਦੀ ਉਹਨਾਂ ਨੂੰ ਮਿਲੀ ਸੀ ਅਤੇ ਉਹਨਾਂ ਦਾ ਹੀ ਹੱਕ ਸੀ। ਫਿਰ ਚਾਚਾ ਲਾਲੂ ਜੀ ਮੰਨ ਗਏ, ਕਿਉਂਕਿ ਚਾਚਾ ਲਾਲੂ ਜੀ ਜਾਣਦੇ ਸੀ ਕਿ ਭਾਈ ਬਾਲਾ ਜੀ ਕਦੇ ਝੂਠ ਨਹੀਂ ਬੋਲਦੇ, ਪਰ ਉਹ ਮੰਨ ਗਏ। ਫਿਰ ਚਾਚਾ ਲਾਲੂ ਜੀ ਕਹਿਣ ਲੱਗੇ ਕਿ ਭਾਈ ਬਾਲਾ ਜੀ, ਮੇਰੀ ਜੋ ਉਮਰ ਹੈ, ਤੁਹਾਨੂੰ ਪਤਾ ਹੈ ਕਿ ਮੇਰੀ ਉਮਰ ਘੱਟੋ ਘੱਟ 100 ਸਾਲ ਦੇ ਕਰੀਬ ਹੋ ਚੁੱਕੀ ਹੈ। ਹੁਣ ਮੈਂ ਬਿਰਧ ਹੋ ਚੁੱਕਿਆ ਹਾਂ ਤੇ ਤੁਸੀਂ ਜੋ ਜਨਮ ਪੱਤਰੀ ਹੈ ਉਹ ਆਪੇ ਲੱਭ ਲਵੋ।
ਕਿਉਂਕਿ ਚਾਚਾ ਲਾਲੂ ਦਾ ਜੋ ਕਮਰਾ ਸੀ ਭਾਈ ਕਲਿਆਣ ਦਾਸ ਜੀ ਦਾ, ਪਿਤਾ ਕਲਿਆਣ ਦਾਸ ਜੀ ਦਾ, ਜੋ ਕਿ ਗੁਰੂ ਨਾਨਕ ਸਾਹਿਬ ਜੀ ਦੇ ਪਿਤਾ ਜੀ ਸੀ, ਉਹ ਪਟਵਾਰੀ ਸੀ। ਉਹਨਾਂ ਦਾ ਕਮਰਾ ਕਾਗਜ਼ਾਂ ਨਾਲ ਫੁੱਲ ਭਰਿਆ ਪਿਆ ਸੀ। ਹੁਣ ਇੰਨੇ ਕਾਗਜ਼ ਪਏ ਸੀ ਕਿ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਲੱਭਣੀ ਮੁਸ਼ਕਲ ਸੀ। ਚਾਚਾ ਲਾਲੂ ਜੀ ਕਹਿਣ ਲੱਗੇ, ਤੁਸੀਂ ਆਪੇ ਹੀ ਲੱਭ ਲਵੋ, ਇਸ ਵਿੱਚ ਮੈਂ ਤੁਹਾਡੀ ਕੋਈ ਵੀ ਸਹਾਇਤਾ ਨਹੀਂ ਕਰ ਸਕਦਾ। ਫਿਰ ਭਾਈ ਬਾਲਾ ਜੀ ਨੇ ਚਾਚਾ ਲਾਲੂ ਜੀ ਦੇ ਚਰਨ ਫੜ ਲਏ ਅਤੇ ਕਿਹਾ, ਨਹੀਂ ਚਾਚਾ ਜੀ, ਤੁਸੀਂ ਸਾਡੇ ਨਾਲ ਚੱਲੋ, ਕਿਉਂਕਿ ਤੁਹਾਡੀ ਸਹਾਇਤਾ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਕਰ ਸਕਦੇ। ਕਿਰਪਾ ਕਰਕੇ ਤੁਸੀਂ ਸਾਡੇ ਨਾਲ ਚੱਲੋ। ਚਾਚਾ ਲਾਲੂ ਜੀ ਮੰਨ ਗਏ। ਫਿਰ ਭਾਈ ਬਾਲਾ ਜੀ ਨੇ ਅਤੇ ਭਾਈ ਲਾਲਾ ਪੰਨੂ ਜੀ ਨੇ ਦੋਹਾਂ ਨੇ ਚਾਚਾ ਜੀ ਨੂੰ ਫੜ ਕੇ ਉਠਾਇਆ ਤਾਂ ਉਹ ਫਿਰ ਕਮਰੇ ਵਿੱਚ ਚਲੇ ਗਏ। ਉਹ ਕਮਰਾ ਬਹੁਤ ਹੀ ਵੱਡਾ ਸੀ ਤੇ ਕਾਗਜ਼ਾਂ ਨਾਲ ਭਰਿਆ ਪਿਆ ਸੀ। ਉਹਨਾਂ ਨੇ ਇੱਕ ਇੱਕ ਕਾਗਜ਼ ਫਰੋਲਣਾ ਸ਼ੁਰੂ ਕਰ ਦਿੱਤਾ। ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, 5 ਦਿਨ ਤੇ 5 ਰਾਤਾਂ ਲੱਗ ਗਈਆਂ। 5 ਦਿਨ ਤੇ 5 ਰਾਤਾਂ ਬਾਅਦ ਫਿਰ ਚਾਚਾ ਲਾਲੂ ਜੀ ਨੂੰ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਮਿਲ ਗਈ। ਉਹਨਾਂ ਨੇ ਉਹ ਜਨਮ ਪੱਤਰੀ ਭਾਈ ਬਾਲਾ ਜੀ ਨੂੰ ਦਿੱਤੀ। ਭਾਈ ਬਾਲਾ ਜੀ ਨੇ ਉਸ ਜਨਮ ਪੱਤਰੀ ਨੂੰ ਆਪਣੇ ਮੱਥੇ ਨਾਲ ਲਾਇਆ ਅਤੇ ਜਨਮ ਪੱਤਰੀ ਨੂੰ ਬੜੇ ਆਦਰ ਨਾਲ ਮੱਥਾ ਟੇਕਿਆ ਤੇ ਭਾਈ ਲਾਲਾ ਪੰਨੂ ਜੀ ਨੇ ਵੀ ਉਸ ਜਨਮ ਪੱਤਰੀ ਨੂੰ ਬੜੇ ਹੀ ਆਦਰ ਮਾਣ ਨਾਲ ਮੱਥਾ ਟੇਕਿਆ। ਤੇ ਹੁਣ ਉਹਨਾਂ ਨੇ ਨਨਕਾਣਾ ਸਾਹਿਬ ਤੋਂ ਖਡੂਰ ਸਾਹਿਬ ਦਾ ਸਫ਼ਰ ਤੈਅ ਕਰਨਾ ਸੀ। ਤੇ ਚਾਚਾ ਲਾਲੂ ਜੀ ਨੇ ਕੀ ਕੀਤਾ? ਚਾਚਾ ਲਾਲੂ ਜੀ ਨੇ ਇੱਕ ਨਾਰੀਅਲ ਤੇ 5 ਪੈਸੇ ਭਾਈ ਬਾਲਾ ਜੀ ਨੂੰ ਦਿੱਤੇ ਅਤੇ ਭਾਈ ਬਾਲਾ ਜੀ ਨੂੰ ਕਹਿਣ ਲੱਗੇ ਕਿ ਮੇਰੀ ਤਰਫ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਮੱਥਾ ਟੇਕਣਾ ਅਤੇ ਗੁਰੂ ਅੰਗਦ ਸਾਹਿਬ ਜੀ ਨੂੰ ਮੇਰੇ ਵੱਲੋਂ ਬੇਨਤੀ ਅਰਦਾਸ ਕਰਨੀ ਕਿ ਹੇ ਮਹਾਰਾਜ, ਸ਼੍ਰੀ ਚੰਦ ਜੀ ਬਹੁਤ ਗੁੱਸੇ ਵਿੱਚ ਹਨ ਤੇ ਤੁਸੀਂ ਉਹਨਾਂ ਦੀ ਗੱਲ ਦਾ ਗੁੱਸਾ ਨਹੀਂ ਕਰਨਾ। ਉਹ ਗੁੱਸੇ ਵਿੱਚ ਜੋ ਮਰਜ਼ੀ ਬੋਲੇ, ਪਰ ਤੁਸੀਂ ਉਹਨਾਂ ਦੀ ਗੱਲ ਦਾ ਗੁੱਸਾ ਨਹੀਂ ਕਰਨਾ, ਹੈ ਤਾਂ ਗੁਰੂ ਪੁੱਤਰ ਹੀ ਹੈ, ਤੁਸੀਂ ਉਹਨਾਂ ਤੇ ਵੀ ਆਪਣੀ ਮਿਹਰ ਭਰੀ ਨਿਗਾਹ ਰੱਖਣਾ। ਭਾਈ ਬਾਲਾ ਜੀ ਨੂੰ ਇਸ ਤਰ੍ਹਾਂ ਕਹਿ ਕੇ ਉਹਨਾਂ ਨੇ ਅਰਦਾਸ ਬੇਨਤੀ ਕੀਤੀ। 5 ਪੈਸੇ ਅਤੇ ਇੱਕ ਨਾਰੀਅਲ ਉਹਨਾਂ ਨੂੰ ਦਿੱਤਾ ਕਿ ਉਹ ਗੁਰੂ ਅੰਗਦ ਸਾਹਿਬ ਜੀ ਦੇ ਚਰਨਾਂ ਵਿੱਚ ਮੱਥਾ ਟੇਕਣ।
ਕਹਿੰਦੇ ਨੇ ਫਿਰ ਭਾਈ ਬਾਲਾ ਜੀ ਅਤੇ ਭਾਈ ਲਾਲਾ ਪੰਨੂ ਜੀ ਨਨਕਾਣਾ ਸਾਹਿਬ ਦੀ ਪਵਿੱਤਰ ਧਰਤੀ ਤੋਂ ਉਹਨਾਂ ਨੇ ਫਿਰ ਖਡੂਰ ਸਾਹਿਬ ਦਾ ਸਫ਼ਰ ਸ਼ੁਰੂ ਕਰ ਦਿੱਤਾ ਤੇ ਫਿਰ ਉਹ ਇੱਕ ਦੂਜੇ ਨੂੰ ਕਥਾ ਸੁਣਾਉਂਦੇ ਹੋਏ ਉਹ ਪਾਵਨ ਧਰਤੀ ਖਡੂਰ ਸਾਹਿਬ ਪਹੁੰਚ ਗਏ। ਖਡੂਰ ਸਾਹਿਬ ਪਹੁੰਚ ਕੇ ਗੁਰੂ ਅੰਗਦ ਦੇਵ ਜੀ ਨੂੰ ਮਿਲੇ। ਉਸ ਸਮੇਂ ਸੰਗਤ ਵੀ ਬੈਠੀ ਹੋਈ ਸੀ। ਕਹਿੰਦੇ ਨੇ ਉਹਨਾਂ ਨੇ ਜਨਮ ਪੱਤਰੀ ਜੋ ਗੁਰੂ ਨਾਨਕ ਸਾਹਿਬ ਜੀ ਦੀ ਸੀ, ਉਹ ਗੁਰੂ ਅੰਗਦ ਸਾਹਿਬ ਜੀ ਨੂੰ ਫੜਾ ਦਿੱਤੀ। ਗੁਰੂ ਅੰਗਦ ਸਾਹਿਬ ਜੀ ਨੇ ਜਦੋਂ ਉਹ ਜਨਮ ਪੱਤਰੀ ਲਈ ਤਾਂ ਉਹਨਾਂ ਦੇ ਅੱਖਾਂ ਵਿੱਚ ਹੰਝੂ ਆ ਗਏ। ਉਹਨਾਂ ਨੇ ਜਨਮ ਪੱਤਰੀ ਨੂੰ ਮੱਥਾ ਟੇਕਿਆ ਅਤੇ ਉਹਨਾਂ ਦੀ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੀ ਜਨਮ ਪੱਤਰੀ ਵੇਖ ਕੇ ਉਹਨਾਂ ਨੂੰ ਆਪਣੇ ਪ੍ਰੀਤਮ ਦੀ ਬਹੁਤ ਹੀ ਯਾਦ ਆਈ। ਉਹਨਾਂ ਦੇ ਅੱਖਾਂ ਵਿੱਚ ਹੰਝੂ ਆ ਗਏ ਤੇ ਸੰਗਤ ਦੀ ਅੱਖਾਂ ਵਿੱਚ ਵੀ ਹੰਝੂ ਆ ਗਏ। ਉਹ ਜੋ ਜਨਮ ਪੱਤਰੀ ਜਦੋਂ ਖੋਲ੍ਹੀ ਗਈ, ਉਹ ਜਨਮ ਪੱਤਰੀ ਸੰਸਕ੍ਰਿਤ ਵਿੱਚ ਲਿਖੀ ਗਈ ਸੀ, ਕਿਉਂਕਿ ਉਹ ਜਨਮ ਪੱਤਰੀ ਪੰਡਤ ਹਰਦਿਆਲ ਜੀ ਨੇ ਬਣਾਈ ਸੀ, ਜੋ ਕਿ ਸੰਸਕ੍ਰਿਤ ਵਿੱਚ ਲਿਖੀ ਗਈ ਸੀ ਤੇ ਸੰਸਕ੍ਰਿਤ ਵਿੱਚ ਉਸ ਜਨਮ ਪੱਤਰੀ ਨੂੰ ਪੜ੍ਹਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਸੀ। ਫਿਰ ਭਾਈ ਗੁਰੂ ਅੰਗਦ ਸਾਹਿਬ ਜੀ ਨੇ ਸੰਗਤ ਵਿੱਚ ਬੇਨਤੀ ਕੀਤੀ ਕਿ ਭਾਈ ਕੋਈ ਹੈ ਜੋ ਇਸ ਜਨਮ ਪੱਤਰੀ ਨੂੰ ਗੁਰਮੁਖੀ ਵਿੱਚ ਸਾਨੂੰ ਸੁਣਾ ਸਕੇ, ਗੁਰਮੁਖੀ ਵਿੱਚ ਸਾਨੂੰ ਇਸ ਦਾ ਵਿਆਖਿਆ ਕਰਕੇ ਦੱਸ ਸਕੇ। ਸੰਗਤ ਵਿੱਚ ਕੋਈ ਵੀ ਨਹੀਂ ਸੀ ਜਿਸ ਨੂੰ ਸੰਸਕ੍ਰਿਤ ਗੁਰਮੁਖੀ ਕਰਨੀ ਆਉਂਦੀ ਹੋਵੇ। ਤਾਂ ਉਸ ਸਮੇਂ ਇੱਕ ਫਿਰ ਸੰਗਤ ਵਿੱਚੋਂ ਇੱਕ ਸੇਵਕ ਉੱਠਿਆ, ਉਹ ਕਹਿਣ ਲੱਗਾ ਕਿ ਹੇ ਗੁਰੂ ਮਹਾਰਾਜ, ਕਿ ਸੁਲਤਾਨਪੁਰ ਲੋਧੀ ਵਿੱਚ ਇੱਕ ਪੈਰਾ ਮੋਖਾ ਨਾਮ ਦਾ ਇੱਕ ਤੁਹਾਡਾ ਸੇਵਕ ਰਹਿੰਦਾ ਹੈ, ਜੋ ਕਿ ਗੁਰੂ ਨੂੰ ਮੰਨਦਾ ਹੈ, ਗੁਰੂ ਘਰ ਨੂੰ ਮੰਨਦਾ ਹੈ। ਉਹ ਇਸ ਨੂੰ ਗੁਰਮੁਖੀ ਵਿੱਚ ਇਸ ਨੂੰ ਕਰ ਸਕਦਾ ਹੈ, ਅਨੁਵਾਦ ਕਰ ਸਕਦਾ ਹੈ। ਤਾਂ ਫਿਰ ਸੁਲਤਾਨਪੁਰ ਤੋਂ ਭਾਈ ਪੈਰਾ ਮੋਖਾ ਜੀ ਨੂੰ ਬੁਲਾਇਆ ਗਿਆ। ਭਾਈ ਪੈਰਾ ਮੋਖਾ ਨੇ ਉਸ ਜਨਮ ਪੱਤਰੀ ਨੂੰ ਫਿਰ ਗੁਰਮੁਖੀ ਵਿੱਚ ਅਨੁਵਾਦ ਕੀਤਾ ਅਤੇ ਪੜ੍ਹ ਕੇ ਗੁਰੂ ਨਾਨਕ ਸਾਹਿਬ ਜੀ ਦੀ ਜੋ ਜਨਮ ਤਰੀਕ ਸੀ, ਜੋ ਦਿਨ ਸੀ, ਉਹ ਸਾਰਾ ਕੁਝ ਦੱਸਿਆ। ਤਾਂ ਫਿਰ ਗੁਰੂ ਅੰਗਦ ਸਾਹਿਬ ਜੀ ਭਾਈ ਪੈਰਾ ਮੋਖਾ ਨੂੰ ਕਹਿਣ ਲੱਗੇ ਕਿ ਭਾਈ ਬਾਲਾ ਜੀ ਸਾਨੂੰ ਜੋ ਵੀ ਕਥਾ ਸੁਣਾਉਣਗੇ ਗੁਰੂ ਨਾਨਕ ਸਾਹਿਬ ਜੀ ਦੀ, ਤੁਸੀਂ ਇਸ ਨੂੰ ਗੁਰਮੁਖੀ ਵਿੱਚ ਲਿਖਦੇ ਜਾਣਾ, ਕਿਉਂਕਿ ਇਸ ਨੂੰ ਪੜ੍ਹਨਾ ਆਸਾਨ ਹੋ ਜਾਵੇਗਾ। ਇਸ ਕਰਕੇ ਤੁਸੀਂ ਜੋ ਵੀ ਕਥਾ ਭਾਈ ਬਾਲਾ ਜੀ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਸੁਣਾਉਣਗੇ, ਆਪ ਜੀ ਇਸ ਨੂੰ ਗੁਰਮੁਖੀ ਵਿੱਚ ਕਰਦੇ ਜਾਣਾ, ਤਾਂ ਕਿ ਹਰ ਕੋਈ ਗੁਰੂ ਨਾਨਕ ਸਾਹਿਬ ਜੀ ਦੀ ਕਥਾ ਪੜ੍ਹ ਸਕੇ, ਆਸਾਨ ਹੋ ਸਕੇ। ਕਹਿੰਦੇ ਨੇ ਫਿਰ ਭਾਈ ਬਾਲਾ ਜੀ ਨੇ ਗੁਰੂ ਨਾਨਕ ਸਾਹਿਬ ਜੀ ਦੀ ਜੋ ਕਥਾ ਸੁਣਾਉਣੀ ਸ਼ੁਰੂ ਕੀਤੀ ਸੀ, ਭਾਈ ਪੈਰਾ ਮੋਖਾ ਜੀ ਉਸ ਨੂੰ ਪੰਜਾਬੀ ਵਿੱਚ, ਯਾਨੀ ਕਿ ਗੁਰਮੁਖੀ ਵਿੱਚ ਅਨੁਵਾਦ ਕਰਦੇ ਗਏ। ਇਸ ਤਰ੍ਹਾਂ ਇਹ ਕਥਾ ਸਾਰੀ ਲਿਖੀ ਗਈ ਸੀ ਗੁਰਮੁਖੀ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।